ਸੁਣਿਆ ਬੀਬੀਆਂ ਜਾ ਰਹੀਆਂ, ਪਰ ਇਹ ਏਡਾ ਵੱਡੀ ਗੱਲ, ਇਹ ਤਾਂ ਅਕਾਲ ਤਖਤ ਦੇ ਜਥੇਦਾਰ ਨੂੰ Su-Moto ਲੈਣੀ ਚਾਹੀਦੀ ਹੈ। ਕਈ ਗੱਲਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਲੋਕਲ ਅਦਾਲਤਾਂ ਜਿਹੜੀਆਂ ਨੇ ਨਾ, ਉਹ ਕਿਸੇ ਕੋਲ ਕੰਪਲੇਂਟ ਨਹੀਂ ਮੰਗਦੀਆਂ, ਸਿੱਧੀਆਂ ਹੀ ਸੱਦ ਲੈਂਦੀਆਂ। ਇਹ ਏਡਾ ਵੱਡਾ ਇੱਕ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ, ਮੌਜੂਦਾ ਨੇ, ਵਰਤਮਾਨ ਜਿਹੜਾ ਪਹਿਲੇ ਸਮੇਂ ਦਾ ਪ੍ਰਧਾਨ ਸੀ, ਉਹਦੇ ਮੁਤਲਕ ਉਹ ਗੱਲਾਂ ਕਹੀਆਂ ਨੇ। ਉਹ ਤਾਂ ਮੇਰਾ ਖਿਆਲ ਜਥੇਦਾਰ ਜੀ ਦੇ ਹੀ ਅਧਿਕਾਰ ਖੇਤਰ ਚ ਆਉਂਦਾ ਵਾ। ਹੋਰ ਅਸੀਂ ਤਾਂ ਬਹੁਤ ਦੁਖਦਾਈ, ਬਹੁਤ ਲੋਕ ਇਹਨੂੰ ਨਿੰਦਣ ਡਏ ਆ, ਘਟੀਆ ਸਮਝਦੇ ਆ, ਔਰ ਮੈਂ ਸਮਝਦਾ ਵੀ ਉਹਨਾਂ ਨੂੰ ਆਪ ਹੀ ਹੁਣ ਫੈਸਲਾ ਲੈਣਾ ਚਾਹੀਦਾ, ਜਥੇਦਾਰ ਸਾਹਿਬ ਨੂੰ ਵੀ। ਦਾ ਅਕਾਲ ਤਖਤ ਦਾ ਜਥੇਦਾਰ ਸਾਹਿਬ ਤੋਂ ਬਾਅਦ ਸੈਕੰਡ ਨੰਬਰ ਤੇ ਜੇ ਕੋਈ ਆਉਂਦਾ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਆਉਂਦਾ, ਤੇ ਜੇ ਇਹ ਬੰਦਾ ਇਹੋ ਜਿਹੀ ਵੱਡੀ ਐਡੀ ਬਲੰਡਰ ਕਰਦਾ ਵਾ, ਉਹਦੇ ਨਾਲ ਸਾਰੀ ਕੌਮ ਨੂੰ ਸ਼ਰਮਸਾਰ ਕਰਦਾ।
ਤਾਂ ਉੱਥੇ ਹੀ ਸੁੱਚਾ ਸਿੰਘ ਛੋਟੇਪੁਰ ਜੀ ਵੀ ਇੱਥੇ ਮੌਜੂਦ ਨੇ, ਤਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਜੀ। ਕਿਵੇਂ ਵੇਖਦੇ ਹੋ ਅੱਜ ਕਿ ਆਪਣੀ ਸਜ਼ਾ ਜਿਹੜੀ ਖਤਮ ਹੋਣ ਤੋਂ ਬਾਅਦ Sri Akal Takht Sahib ਪਹੁੰਚੇ ਨੇ ਸੁਖਦੇਵ ਸਿੰਘ ਢੀਂਡਸਾ ਜੀ?
ਅੱਜ ਵੇਖੋ, ਨਿਮਰਤਾ ਨਾਲ ਉਹਨਾਂ ਨੇ ਜਿਹੜਾ ਗੁਨਾਹ ਉਹ ਸਮਝਦੇ ਸੀ ਕੀਤਾ ਵਾ, ਉਹਦੀ ਉਹਨਾਂ ਨੇ ਮਾਫੀ ਮੰਗੀ ਆ। ਸਜ਼ਾ ਸਿੰਘ ਸਾਹਿਬ ਨੇ ਲਾਈ ਸੀ, ਉਹ ਭੁਗਤ ਕੇ ਅੱਜ ਉਹ ਮੱਥਾ ਟੇਕਣ ਜਾ ਰਿਹਾ, ਅਕਾਲ ਪੁਰਖ ਦਾ ਸ਼ੁਕਰਾਨਾ ਕਰਨ ਲਈ। ਚੰਗੀ ਗੱਲ ਆ। ਇਸ ਥਾਂ ਦਾ ਡਰ ਭਉ ਹੋਣਾ ਚਾਹੀਦਾ, ਹਰ ਸਿੱਖ ਦੇ ਮਨ ਦੇ ਵਿੱਚ ਸ਼ਰਧਾ ਹੋਣੀ ਚਾਹੀਦੀ ਆ, ਜੋ ਅਕਾਲ ਤਖਤ ਤੋਂ ਹੁਕਮ ਹੋਏ ਉਹ ਮੰਨਣਾ ਚਾਹੀਦਾ ਵਾ, ਔਰ ਇਹ ਜ਼ਰੂਰੀ ਆ।
ਪਰ ਇਸ ਦੇ ਨਾਲ ਨਾਲ ਲੱਗਦਾ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਜੋ ਕਿਰਦਾਰ ਜੇ ਕਹਿ ਸਕਦੇ ਆ, ਉਸ ਪਾਰਟੀ ਜੋ ਬਿਲਕੁਲ ਹੇਠਲੇ ਪੱਧਰੇ ਪਹੁੰਚ ਗਈ ਸੀਗੀ, ਹੁਣ ਫੇਰ ਤੋਂ ਇੱਕ ਵਾਰੀ ਲੀਹਾਂ ਤੇ ਉਸੇ ਲੀਹਾਂ ਤੇ
ਆ। ਦੇਖੋ, ਇਹ ਹੁਣ ਉਹਨਾਂ ਨੇ ਕਮੇਟੀ ਬਣਾਈ ਹੈ ਜਥੇਦਾਰ ਸਾਹਿਬ ਨੇ, ਕਮੇਟੀ ਨੂੰ ਸਾਰੇ ਸਹਿਯੋਗ ਕਰਨਗੇ ਤੇ ਜ਼ਰੂਰ ਚੱਲੂਗੀ। ਸਾਫ਼ ਸੁਥਰੇ ਬੰਦੇ, ਇਮਾਨਦਾਰ ਬੰਦੇ ਅੱਗੇ ਆਉਣੇ ਚਾਹੀਦੇ ਆ। ਪੇਟ ਵਾਸਤੇ ਜੀਣ ਵਾਲੇ ਨਹੀਂ ਆਉਣੇ ਚਾਹੀਦੇ, ਕੌਮ ਵਾਸਤੇ ਜੀਣ ਵਾਲੇ ਅੱਗੇ ਆਉਣੇ ਚਾਹੀਦੇ ਆ। ਚੰਗੇ ਬੰਦੇ ਅੱਗੇ ਆਉਣ ਤੇ ਜ਼ਰੂਰ ਅਕਾਲੀ ਦਲ ਉੱਠੂ। ਅਕਾਲੀ ਦਲ ਤਾਂ ਨਹੀਂ ਮਾੜਾ, ਭਾਈ ਮਾੜਾ ਹੋ ਸਕਦਾ, ਗੁਰਦੁਆਰਾ ਮਾੜਾ ਨਹੀਂ ਹੋ ਸਕਦਾ ਭਾਈ ਬਦਲਿਆ।
ਜੀ। ਪਰ ਇਸ ਦੇ ਨਾਲ ਨਾਲ ਅੱਜ ਕਿਹਾ ਜਾ ਰਿਹਾ ਕਿ ਬੀਬੀ ਜਗੀਰ ਕੌਰ ਹੋਣਾ ਨੂੰ ਜੋ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਬੋਲ ਬੋਲੇ ਪਿਛਲੇ ਦਿਨਾਂ ਦੇ ਵਿੱਚ, ਉਸ ਦੇ ਹੱਕ ਦੇ ਵਿੱਚ ਵੀ Sri Akal Takht Sahib ਤੇ ਕੋਈ ਮੰਗ ਪੱਤਰ ਵੀ ਦਿੱਤਾ ਜਾਏਗਾ?
ਬਿਲਕੁਲ ਦੇਣਾ ਚਾਹੀਦਾ। ਮੇਰਾ ਖਿਆਲ ਬੀਬੀਆਂ ਆਂਦੇ ਸੁਣਿਆ ਬੀਬੀਆਂ ਜਾ ਰਹੀਆਂ, ਪਰ ਇਹ ਏਡਾ ਵੱਡੀ ਗੱਲ, ਇਹ ਤਾਂ ਅਕਾਲ ਤਖਤ ਦੇ ਜਥੇਦਾਰ ਨੂੰ Su-Moto ਲੈਣੀ ਚਾਹੀਦੀ ਹੈ। ਕਈ ਗੱਲਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਲੋਕਲ ਅਦਾਲਤਾਂ ਜਿਹੜੀਆਂ ਨੇ ਨਾ, ਉਹ ਕਿਸੇ ਕੋਲ ਕੰਪਲੇਂਟ ਨਹੀਂ ਮੰਗਦੀਆਂ, ਸਿੱਧੀਆਂ ਹੀ ਸੱਦ ਲੈਂਦੀਆਂ। ਇਹ ਏਡਾ ਵੱਡਾ ਇੱਕ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ, ਮੌਜੂਦਾ ਨੇ, ਵਰਤਮਾਨ ਜਿਹੜਾ ਪਹਿਲੇ ਸਮੇਂ ਦਾ ਪ੍ਰਧਾਨ ਸੀ, ਉਹਦੇ ਮੁਤਲਕ ਉਹ ਗੱਲਾਂ ਕਹੀਆਂ ਨੇ। ਉਹ ਤਾਂ ਮੇਰਾ ਖਿਆਲ ਜਥੇਦਾਰ ਜੀ ਦੇ ਹੀ
ਜੀ
ਆਧਾਰ ਖੇਤਰ ਚ ਆਉਂਦਾ ਵਾ। ਹੋਰ ਅਸੀਂ ਤਾਂ ਉੱਤੇ ਕੁਝ ਨਹੀਂ ਕਹਿ ਸਕਦੇ, ਅਸੀਂ ਤੇ ਇਹ ਕਹਿ ਸਕਦੇ ਹਾਂ ਬੜੀ ਬਦਕਿਸਮਤੀ ਆ ਜੇ ਇਹੋ ਜਿਹੀਆਂ ਗੱਲਾਂ ਕੀਤੀਆਂ ਤੇ ਬਹੁਤ ਦੁੱਖ ਹੋਇਆ,
ਜੀ ਕਿਉਂਕਿ ਸ਼੍ਰੋਮਣੀ ਕਮੇਟੀ ਜਿਹੜੀ ਆ ਸੰਸਥਾ ਆ, ਕਹਿ ਸਕਦੇ ਆ ਕਿ ਦੇਸ਼ ਵਿਦੇਸ਼ ਕੀ ਪੂਰੇ ਵਰਲਡ ਦੇ ਵਿੱਚ ਜਿੱਥੇ ਕਿਤੇ ਲੋੜ ਪੈਂਦੀ ਆ, ਜੇ ਸਤਿਕਾਰ ਦੀ ਗੱਲ ਕਰ ਲਈਏ, ਹਰ ਕੰਮ ਦੇ ਵਿੱਚ ਹਰ ਕਿਤੇ ਵੀ ਸਭ ਤੋਂ ਮੋਹਰੇ ਆ ਕੇ ਖੜੀ ਹੁੰਦੀ ਆ, ਤਾਂ ਉਸਦੇ ਜਿਹੜੇ ਪ੍ਰਧਾਨ ਸਾਹਿਬਾਨ ਵੱਲੋਂ ਇਦਾਂ ਦੇ ਬੋਲ ਬੋਲੇ ਜਾਣੇ।
ਬਹੁਤ ਦੁਖਦਾਈ ਹੈ, ਬਹੁਤ ਦੁਖਦਾਈ ਹੈ।
ਹੂੰ
ਬਹੁਤ ਲੋਕ ਇਹਨੂੰ ਨਿੰਦਣ ਦੇ ਆ, ਘਟੀਆ ਸਮਝਦੇ ਆ।
ਹੂੰ
ਔਰ ਮੈਂ ਸਮਝਦਾ ਵੀ ਉਹਨਾਂ ਨੂੰ ਆਪ ਹੀ ਹੁਣ
ਜੀ
ਫੈਸਲਾ ਲੈਣਾ ਚਾਹੀਦਾ, ਜਥੇਦਾਰ ਸਾਹਿਬ ਨੂੰ ਵੀ ਇਹਦੇ ਤੇ ਕੋਈ ਨਾ ਕੋਈ ਫੈਸਲਾ ਕਰਨਾ ਚਾਹੀਦਾ।
ਜੀ
ਬਹੁਤ ਮਾੜੀ ਗੱਲ ਆ,
ਹਾਲਾਂਕਿ ਮਹਿਲਾ ਕਮਿਸ਼ਨ ਦੇ ਚੇਅਰਪਰਸਨ ਨੇ, ਉਹਨਾਂ ਨੇ ਵੀ ਬੁਲਾਇਆ ਸੀਗਾ ਪ੍ਰਧਾਨ ਸਾਹਿਬ ਨੂੰ। ਪਹਿਲੀ ਦਫਾ ਹੋਇਆ ਕਿ ਇਦਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਉੱਥੇ ਜਾਂਦੇ ਹੋਣ।
ਆਹ ਬੜੀ ਮਾੜੀ ਗੱਲ ਹੋਈ ਆ। ਕਦੀ ਇਸ ਤਰ੍ਹਾਂ ਦਾ ਕਦੀ ਪਹਿਲਾਂ ਤਾਂ ਵਾਕਿਆ ਕਦੀ ਜ਼ਿੰਦਗੀ 'ਚ ਸੁਣਿਆ ਨਹੀਂ ਸੀ ਅਸੀਂ।
ਜੀ
ਇਹ ਬੜਾ ਦੁੱਖ ਹੋਇਆ, ਬਹੁਤ ਲੋਕ ਮਹਿਸੂਸ ਕਰ ਰਹੇ ਕਿ ਕੌਮ ਦਾ ਅਕਾਲ ਤਖਤ ਦਾ ਜਥੇਦਾਰ ਸਾਹਿਬ ਤੋਂ ਬਾਅਦ ਸੈਕਿੰਡ ਨੰਬਰ ਤੇ ਜੇ ਕੋਈ ਆਉਂਦਾ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਆਉਂਦਾ, ਤੇ ਜੇ ਇਹ ਬੰਦਾ ਇਹੋ ਜਿਹੀ ਵੱਡੀ ਐਡੀ ਬਲੰਡਰ ਕਰਦਾ ਵਾ, ਉਹਦੇ ਨਾਲ ਸਾਰੀ ਕੌਮ ਨੂੰ ਸ਼ਰਮਸਾਰ ਕਰਦਾ।
ਹੂੰ ਹੂੰ ਜੀ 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 ਤਾਂ।